ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਕਰਦੇ ਹਾਂ ਆਪਾਂ ਸ਼ੁਰੂਆਤ। ਅਸੀਂ ਤਿਆਰ ਹੋਈ ਜਾਂਦੇ ਸੀਗੇ। ਕਿਵੇਂ ਹੈ ਨੂਰ? ਰੁਮਾਲ ਬਣਾ ਲਓ ਰਸ਼ਮੀ, ਤੁਸੀਂ ਵੀ ਤੇਰੀ ਮਾਮੀ ਤੋਂ ਬਣਾ ਲਓ। ਅਸੀਂ ਆਪਣੇ ਰੂਮ ਦੇ ਵਿੱਚ ਤਿਆਰ ਹੋਈ ਜਾਂਦੇ ਹਾਂ। ਹੁਣ ਜਾਂਦੇ ਹਾਂ ਅਸੀਂ ਮੱਥਾ ਟੇਕਣ।
ਚੱਜ ਨਾਲ ਬੰਨ ਲੈ ਤੇ ਵੇਖੀ ਗੰਢ ਜੀ ਦਿੱਤੀ ਤਾਂ ਹੀ ਆ ਜਾਊਗਾ ਛੋਟਾ।
ਚਾਰਜਰ ਉਹ ਵੀ ਲਾ ਕੇ ਲਿਆਓ ਫੋਨ।
ਨੂਰ ਕਿਵੇਂ ਬੁੱਕਲ ਚ ਬਹਿ ਗਈ ਹੈ ਨੂਰ? ਨੂਰ ਬੁੱਕਲ ਚ ਬਹਿ ਗਈ। ਹੁਣ ਅਸੀਂ ਜਾ ਰਹੇ ਹਾਂ ਚਾਹ ਪੀਣ। ਪੀ ਰਹੇ ਹਾਂ ਹੁਣ ਚਾਹ। ਚਾਹ ਦਾ ਲੰਗਰ ਛਕ ਰਹੇ ਹਾਂ। ਗੋਲਡਨ ਟੈਂਪਲ ਵਿੱਚ।
ਇੱਥੇ ਇੱਕ ਵਲੌਗਰ ਵੀ ਆਇਆ ਸੀ, ਕਮੈਂਟਾਂ ਦੇ ਵਿੱਚ ਗੈਸ ਕਰਿਓ ਕਿਹੜਾ ਆਇਆ ਸੀ।
ਬਹੁਤ ਆਏ ਆ, ਸਾਰੇ ਹੀ ਆਏ ਆ।
ਪਰ ਇੱਕ ਸਭ ਤੋਂ ਵੱਡਾ।
ਚੱਲ ਤੂੰ ਵਿੱਚ ਨਾ ਡਿੱਗੀ।
ਚਲੋ ਆ ਜਾ ਪੁੱਤ, ਭੱਜ ਕੇ ਆ ਜਾ ਪੁੱਤ, ਆ ਜਾ ਆ ਜਾ ਆ ਜਾ ਆ ਜਾ। ਨਹੀਂ ਨਹੀਂ, ਕਹਿੰਦੀ ਮੈਂ ਵੇਜੀ ਟੱਪਣਾ।
ਹਾਂ, ਵੀ ਡਿੱਗ ਨਾ ਪਾਵੇ।
ਖਿੱਚ ਲਾਂਗੇ ਆਪਾਂ ਜਲਿਆਂ ਵਾਲੇ ਬਾਗ ਚ ਜਾਵਾਂਗੇ ਨਾ, ਜਿੰਨੀਆਂ ਮਰਜ਼ੀ ਖਿੱਚ ਲਈ। ਇੱਥੇ ਉਹ ਪਰਕਰਮਾ ਚ ਖਲੋ ਕੇ ਖਿੱਚਾਂਗੇ, ਠੀਕ ਹੈ? ਇੱਥੇ ਬਾਬੇ ਬੋਲਦੇ ਆ, ਉਧਰਲੇ ਪਾਸੇ ਨਾ ਖਿੱਚ ਲਓ।
ਇੱਥੇ
ਚੱਲ ਆ ਜਾਓ।
ਚਲੋ ਜੀ, ਤੁਸੀਂ ਮੇਰੇ ਕੋਲੇ ਆ ਜਾਓ, ਉੱਥੇ ਬੁੜੀਆਂ ਨਹੀਂ।
ਅਸੀਂ ਜਾ ਰਹੇ ਹਾਂ ਹੁਣ ਗੁਰੂ ਘਰ ਮੱਥਾ ਟੇਕਣ।
ਪਹਿਲਾਂ ਇਸ਼ਨਾਨ ਕਰਿਆ।
ਤਿਸ ਪੁਰ ਕੋ ਆਲਿਆ, ਜਿਨ ਹਰ ਕੀ ਹਰ ਕਥਾ ਸੁਣਾਈ। ਤਿਸ ਪੁਰ ਕੋ ਸਤ ਬਲਿਹਾਰਣੈ, ਜਿਨ ਹਰ ਸੇਵਾ ਬਣਾਈ। ਤਿਸ ਪੁਰ ਕੋ ਸਤ ਬਲਿਹਾਰਣੈ, ਜਿਨ ਹਰ ਸੇਵਾ ਭਰਤ ਬਣਾਈ। ਕਿਥੈ ਕਿਥੈ ਮੈਂ ਤੋਲੇ
ਐ ਨੀ ਫੋਨ ਡਿੱਗਦਾ ਬੇਟੇ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਗੁਰਸ਼ਾਨ, ਪਿੱਛੇ ਹਟ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿਉਂਕਿ ਉਧਰ ਤਾਂ ਫਿਰ ਆਪਾਂ
ਚਲੇ ਜਾਵਾਂਗੇ ਉੱਧਰ ਮੱਥੇ ਟੇਕ ਕੇ।
ਮੱਥਾ ਹਾਂ, ਜੇ ਉਹ ਵੀ ਕਿਉਂਕਿ ਪਤਾ ਕੀ ਆਪਾਂ ਮੱਥਾ ਟੇਕ ਕੇ ਤੇ ਉੱਧਰ ਨਿਕਲ ਜਾਣਾ।
ਫੋਨ ਚ ਆਪਦੇ ਚ।
ਖਿੱਚੀਆਂ ਤਾਂ ਸੀ।
ਕਦੋਂ ਖਿੱਚੀਆਂ?
ਮੇਰੇ ਕੋਲ ਤਾਂ ਸਮਾਨ ਹੀ ਨਹੀਂ ਬੜਾ।
ਜੰਮੀ ਵੀ ਪਾਣੀ ਦੀ ਬੋਤਲ।
ਹੁਣ ਆਪਾਂ ਬੈਠੇ ਆ ਹੋਟਲ 'ਚ। ਗੁਰੂ ਘਰ ਚੋਂ ਆ ਗਏ ਸੀ ਮੱਥਾ ਟੇਕ ਕੇ। ਨੂਰੀ ਦੀ ਮੰਮਾ ਵਰਗੇ ਗਏ ਆ ਸਮਾਨ ਰੱਖਣ ਗੱਡੀ 'ਚ, ਹਨਾ ਰਸ਼ਮੀਨ ਨੂਰ? ਗੁਰਸ਼ਾਨ ਕਿਵੇਂ ਬੈਠਾ ਹੈ? ਗੁਰਸ਼ਾਨ ਤਾਂ ਭੱਜ ਜਾਂਦਾ ਹੈਗਾ ਛੜਾ ਛੜਾ ਕੇ ਹੱਥ। ਬਰਫ਼ ਜੰਮੀ ਪਈ ਹੈ ਬੋਤਲ 'ਚ।
ਚੀਚੀ ਚੀਚੀ ਜੀ।
ਇਹ ਤਾਂ ਨਹੀਂ ਖੁਰਦੀ ਗੀ ਬੇਟੇ।
ਆ ਟੱਕ ਖੁੱਲ ਗਿਆ ਜਦੋਂ, ਉਦੋਂ ਖੁਰਦੀ। ਟੱਕ ਖੋਲੋ ਲੋ।
ਟੱਕ ਹੀ ਨਹੀਂ ਖੁੱਲਦਾ, ਖੁੱਲਦਾ ਨਹੀਂ। ਉਹ ਤੋਂ ਖੁਲਾ ਕੇ ਲਿਆ ਉਧਰ। ਜਲਿਆਂ ਵਾਲੇ ਬਾਗ।
ਤੇ ਬਾਬੇ ਪਹਿਲੇ।
ਬਾਬੇ ਕਿੱਥੇ? ਜਲਿਆਂ ਵਾਲਾ ਬਾਗ।
ਨਹੀਂ, ਇਹ ਕਾ ਫੋਟੋ।
ਰਸ਼ਮੀਨ ਇੱਥੇ ਵੀ ਆਏ ਸੀ ਇੱਕ ਵਾਰੀ।
Copyright, copyright, copyright.
ਮੇਰੀ ਬਰਫ ਆ। ਲੈ ਕੱਚ ਪਾ।
ਹਾਂ, ਇੱਧਰਲੀ ਉਰਲੀ ਜੇਬ ਚ ਪਾ ਲਾ।
ਖੂਹ ਤਾਂ ਉਹ ਰਹਿ ਗਿਆ ਪਰੇ।
ਹੋ ਰਿਹਾ ਉੱਤੇ ਨਿਸ਼ਾਨ ਬਲੇ ਪਏ ਆ। ਕੁਛ ਨਹੀਂ ਇਹਦੇ ਚ। ਗੁਰਦੁਆਰਾ ਨੀ ਗਾ ਇਹ।
ਮੈਨੂੰ ਪਤਾ।
ਓਏ।
ਇੱਥੇ ਐਂ ਲੱਗਦਾ, ਇੱਥੇ ਮੌਸਮ ਕਿੰਨਾ ਠੰਡਾ ਲੱਗਦਾ। ਮੈਂ ਕਾਹ ਚ ਪਾਵਾਂ? ਮੈਨੂੰ ਰੱਖ ਦੋ ਫਿਰ, ਉਹ ਲੈਣਾ।
ਹਿੰਮਤ ਸੀ ਕਿ ਭਾਰਤ ਇਸ ਦਾ ਮੁਕਾਬਲਾ ਕਰਨ ਵਾਸਤੇ ਵਿਰੋਧ ਵਿੱਚ ਉੱਠ ਖੜ੍ਹੇ ਹੋਏ।
ਮੈਂ ਦੇਖਿਆ ਇੱਕ ਮੂੰਹ ਵਾਲਾ, ਉਹ ਕਹਿੰਦੇ।
ਰਸ਼ਮੀਨ, ਹੋ ਹੈ, ਖੂਹ ਹੈ। ਹੋ ਰਿਹਾ ਉੱਤੇ ਬਲਿਆ ਪਿਆ, ਉੱਤੇ ਐ ਗੋਲੀਆਂ ਦੇ ਨਿਸ਼ਾਨ ਨੇ ਜਿਹੜੇ, ਉਹਨਾਂ ਨੂੰ ਐ ਉਹ ਕੀਤਾ ਪਿਆ ਕਵਰ ਕੀਤਾ। ਉਹ ਹੈ। ਹੋ ਰਿਹਾ ਸਾਹਮਣੇ। ਉਧਰ ਵੀ ਗੋਲੀਆਂ ਵੱਜੀਆਂ ਸੀ, ਇੱਧਰ ਵੀ। ਆਹ ਖੂਹ ਹੈ ਬੇਟੇ, ਥੱਲੇ ਖੂਹ ਹੈ। ਹਾਂ, ਇਹ ਥੱਲੇ ਖੂਹ ਹੈਗਾ। ਤੇ ਉੱਪਰ ਇਹਦੇ ਹੁਣ ਐ ਕਰ।
जिंदा है, दिखता ही नहीं है। यही कुआं था। चलो।
ਇਹ ਹੈਗਾ ਜਲਿਆਂਵਾਲਾ ਬਾਗ ਦੇ ਵਿੱਚ ਜਿਹੜਾ ਖੂਹ।
ਨਹੀਂ, ਨਹੀਂ, ਨਾ, ਨਾ।
ਕੀ ਹੈ? ਖੂਹ ਹੈ ਇਹ। ਆ ਜਾ ਰਸ਼ਮੀਨ, ਆ ਜਾਓ।
ਸ਼ੀਸ਼ੇ ਲਾ ਰੱਖੇ।
ਹਾਂ, ਇਹ ਖੂਹ ਹੈ।
ਉੱਤੋਂ ਬੰਦ ਕਰ।
ਦਰਸ਼ਨ।
ਇੱਧਰ ਆ।
ਹੁਣ ਜਿੱਥੇ ਗੋਲੀਆਂ ਦਾ ਨਿਸ਼ਾਨ।
ਉਹ ਉੱਥੇ ਉੱਧਰ।
ਉਹ ਵੀ ਖੂਹ ਹੈ।
ਉਹ ਆਹ ਚੀਜ਼ ਫੋਨ 'ਚ ਦੇਣਾ ਹੁੰਦਾ ਨਾ ਜਿਹੜੀ, ਉਹ ਫੋਨਾਂ 'ਚ ਆਉਂਦੀ ਹੁੰਦੀ ਹੈ। ਉੱਥੇ ਮੈਂ ਖੜੂੰਗੀ। ਉਹ ਦੇਖੋ, ਗੋਲੀਆਂ ਦੇ ਨਿਸ਼ਾਨ ਆ ਬੇਟੇ, ਉਹ ਸਾਰੇ ਜਿਹੜੇ ਚਿੱਟੇ ਚਿੱਟੇ ਵਾਲੇ ਆ ਨਾ, ਇੱਥੇ ਗੋਲੀਆਂ ਵੱਜੀਆਂ ਸੀ ਤੇ ਨਿਸ਼ਾਨ ਆ, ਇਹ ਸਾਰੇ ਐਂ ਕਵਰ ਕੀਤੇ ਉਦੋਂ ਦੇ ਹੀ ਪਏ ਆ। ਔਰ ਇਹ ਸਾਰੇ 1984 ਵੇਲੇ ਦਾ।
ਵੱਜੇ ਵੇ ਆ।
ਹੈ?
ਕਦੋਂ ਦੇ ਆ?
ਇਹ ਉਦੋਂ ਦੇ ਹੀ ਪਏ ਆ, 1984 ਵੇਲੇ ਦੇ ਬੇਟੇ, ਇੰਨੇ ਸਾਲਾਂ ਦੇ।
ਇਹਦਾ ਹੋਰ ਕੁਛ।
ਉਹਨਾਂ ਦੀ ਆਈ।
ਆ ਜਾਓ ਇੱਥੋਂ ਹੀ ਵਾਪਸ। ਇੱਧਰ ਹੋ ਜਾਓ ਐਂ।
ਆਓ ਨੀ। ਉਹ ਹੁਣ ਜਾ ਰਹੇ ਹਾਂ ਅਸੀਂ ਵਾਪਸ। ਜਲਿਆਂਵਾਲਾ ਬਾਗ ਅਸੀਂ ਦੇਖ ਲਿਆ।
ਪਾਣੀ ਦੀ ਬੋਤਲ ਦਿਓ।
ਪਾਣੀ ਦੀ ਬੋਤਲ ਉਹ ਤੇਰੇ ਮਾਮੇ ਦੇ ਬੈਗ 'ਚ।
ਪਾਣੀ ਦੀ ਬੋਤਲ ਦਿਓ।
ਗਲਤ ਸਾਈਡ ਜਾ, ਜਿੱਧਰ ਦੀ ਆਏ ਸੀ ਆਪਾਂ ਉੱਧਰ ਦੀ ਨਿਕਲਣ ਲੱਗੇ ਹਨਾ, ਇੱਧਰ ਦੀ ਜਾਣਾ। ਜਸਮੀਨ, ਰੁਮਾਲ ਲੈ ਲਾ ਸਿਰ ਤੇ। ਹੈਂ ਬੇਟੇ, ਰੁਮਾਲ ਲੈ ਲਾ ਤੇਰਾ ਸਿਰ ਤੇ, ਗਰਮੀ ਬਹੁਤ ਹੈ, ਲੈ ਲਾ, ਕੱਢ ਲਾ।
ਸਹੀ ਐਵੇਂ ਹੀ ਲੱਗਦਾ, ਗਰਮੀ ਨਹੀਂ ਹੈ।
ਹਿੰਦੀ।
ਜੀ, ਹੁਣ ਅਸੀਂ ਪਹੁੰਚ ਗਏ ਬਾਬਾ ਬੁੱਢਾ ਸਾਹਿਬ। ਅੰਮ੍ਰਿਤਸਰ ਤੋਂ ਅਸੀਂ ਆ ਗਏ ਸੀਗੇ।
ਚਲੋ ਆ ਜਾਓ।
ਤੇ ਮੱਥਾ ਹੀ ਭੰਨ।
Like and subscribe.
ਡਿੱਗ ਪਏਗਾ, ਚੱਕੀ ਦੇ ਨੂਰ। ਨਹੀਂ ਨਹੀਂ, ਡਿੱਗ ਪਏਗਾ ਇਹਨੂੰ ਰਸ਼ਮੀਨ। ਹੁਣ ਅਸੀਂ ਜਾ ਰਹੇ ਹਾਂ ਵਾਪਸ ਘਰ,
ਭੈਣ ਆਈ ਸੀ ਨਾ।
ਕਿਤੇ ਰਿਸ਼ਤੇਦਾਰੀ 'ਚ ਰੁਕਣਾ ਹੈਗਾ। ਤੇ ਹੁਣ ਅਸੀਂ ਅੰਮ੍ਰਿਤਸਰ ਜਾ ਆਏ, ਮੱਥਾ ਟੇਕ ਆਏ, ਬਾਬੇ ਬੁੱਢੇ ਵੀ ਜਾ ਆਏ, ਉਹਦੇ ਵੀ ਮੱਥਾ ਟੇਕ ਆਏ।
ਤੇ ਜਦੋਂ ਚੜ ਗਿਆ।
ਤੇਰਾ ਡੈਡੀ ਨਹੀਂ ਚੜਿਆ ਤੇ ਤੂੰ ਕਿੱਥੋਂ ਚੜ ਗਿਆ? ਆਪਣੇ ਪਿੰਡ ਤਾਂ ਊਠ ਹੈ ਹੀ ਨਹੀਂ।
ਦਾ ਦੂਰ ਫਿਰ ਵੀ।
ਨੂਰੀ ਪਈ ਐ ਸੁੱਤੀ, ਆਂਦੀ ਮੇਰੀ ਵੀਡੀਓ ਬਣਾਓ, ਸੌਣ ਦਾ ਕਰਦੀ ਐ ਡਰਾਮਾ ਨੂਰ। ਹਾਂਜੀ, ਅਸੀਂ ਹੁਣ ਆ ਗਏ ਸੀ ਘਰੇ, ਘਰੇ ਪਹੁੰਚ ਗਏ ਸੀ ਤੇ ਪਿੰਡ ਜਾਵਾਂਗੇ ਸਵੇਰੇ। ਹੁਣ ਰਾਤ ਹੋ ਗਈ, ਅਸੀਂ ਰੁਕ ਗਏ ਹੈਗੇ ਹੋਰ। ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।